ਹਾਂ, ਦੇਖੋ ਕਹੇ ਜਿਹਾ ਰਸਤਾ ਗਾ। ਆ ਪਿੱਛੇ ਵੀ ਰਹਿਣਾ। ਮਤਲਬ ਕੋਈ ਪਿੰਡ ਦਾ ਇਹਨਾਂ ਦੇ ਗੁਰਦੁਆਰਾ ਸਾਹਿਬ ਆ। ਇੱਧਰ ਮੱਕੀ ਬਹੁਤ ਆ ਗਈ, ਵੈਸੇ ਇਸ ਵਾਰ ਘੱਟ ਮੱਕੀ ਲੱਗੀ ਆ, ਮੈਂ ਦੇਖੀ ਹੈਗੀ ਜਾਂਦੇ ਆਉਂਦੇ ਆ ਜਦੋਂ, ਤੇ ਨਹੀਂ ਤਾਂ ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਸੀ ਇੱਧਰ, ਪਰ ਹੈਗੀ ਹੈਗੀ ਇੱਧਰ ਬਹੁਤ ਮੱਕੀ ਬੀਜੀ ਹੋਈ ਆ। ਦੇਖੋ ਇੱਧਰ ਮੱਕੀ ਮੱਕੀ ਆ ਸਾਰੇ,
ਰੀਤ ਤਾਂ ਪ੍ਰੀਤੀ ਤੋਂ ਵੀ ਪਤਲੀ ਸੀ।
ਰਸਤਾ ਹੀ ਬਹੁਤ ਖਰਾਬ ਨੇ ਇਹਦੇ। ਆ ਸਬਜ਼ੀਆਂ ਲੱਗੀਆਂ, ਬਤਾਊਂ ਦੀ ਖੇਤੀ ਆ। ਉਹ ਦੇਖੋ ਸਾਰੇ ਮੱਕੀ ਬੀਜੀ ਹੋਈ ਇੱਧਰ।
ਕਿੱਡੇ ਕਿੱਡੇ ਖੱਡੇ ਆ।
ਹੂੰ ਜਿਉਂ ਜਿਉਂ ਅਸੀਂ ਨੇੜੇ ਜਾਈ ਜਾਂਦੇ ਹਾਂ, ਜਿਉਂ ਜਿਉਂ ਐਕਸਾਈਟਮੈਂਟ ਵੀ ਵਧੀਆ ਨੇ, ਖੁਸ਼ੀ ਜਿਹੀ ਵੀ ਹੋ ਰਹੀ ਆ ਵੀ ਚੱਲ ਇੰਨੇ ਟਾਈਮ ਬਾਅਦ ਆਏ ਆ। ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜਾ ਕੇ। ਇੱਕ ਨੂਰਾ ਉਹ ਬੈਠੇ ਨੇ, ਸਾਹਿਲ ਫੋਨ ਦੇਖਣ ਲੱਗ ਰਹੀ ਆ।
ਫੋਨ ਫੜ ਲਾ ਤੂੰ, ਫੋਨ ਕਾਹਦੇ ਵਾਸਤੇ ਫੜਾ ਇਹਨੂੰ?
ਹੂੰ ਸਾਹਿਲ ਫੋਨ ਨਾ ਦੇਖ, ਜੇ ਇੰਨੀ ਦੂਰ ਆ ਕੇ ਫੋਨ ਹੀ ਦੇਖੀ ਗਏ ਫਿਰ ਕੀ ਫਾਇਦਾ ਹੈਗਾ?
ਬੈਟਰੀ ਡਾਊਨ।
ਫੋਨ ਤਾਂ ਘਰੇ ਹੀ ਬੈਠ ਕੇ ਦੇਖ ਲੈ। ਕਿਉਂ ਇੱਕ ਨੂਰ?
ਇਹ ਤਾਂ ਆਪ ਦੇਖਿਆ ਨਹੀਂ ਕੋਈ ਇਹਦਾ।
ਭਮਾਰ ਸੀ ਬੁਲੰਦ ਪਿੰਡ ਦਾ ਨਾਂ ਸੀ।
ਸਾਹਿਬ ਨੇੜੇ ਆ।
ਹਾਂ, ਉਹਦਾ ਅਨੰਦਪੁਰ ਸਾਹਿਬ ਦੇ ਨੇੜੇ ਆ, ਤਾੜੀ ਸਾਹਿਬ ਵੀ ਉਧਰ ਹੀ ਹੈਗਾ, ਨੇੜੇ ਹੈਗਾ। ਇੱਥੋਂ ਨਾ ਥੋੜੇ ਕਿਲੋਮੀਟਰ ਗਾ ਜਿਹੜਾ ਸੀਗਾ ਖੇੜੀ ਲੰਘ ਗਿਆ ਸੀ, ਸ਼ੂਟ ਨਹੀਂ ਕਰਿਆ ਉਧਰ ਉੱਥੇ।
ਗੰਗੂ ਦਾ ਪਿੰਡ ਸੀ ਉਹ,
ਹਾਂ, ਗੰਗੂ ਦਾ ਪਿੰਡ ਸੀਗਾ, ਇਹਦੇ ਨੇੜੇ ਹੀ ਹੈਗਾ।
ਗੰਗੂ ਬਾਹਮਣ ਦਾ।
ਹਾਂ, ਜਿਹਨੇ ਇੰਨੀ ਗਦਾਰੀ ਕੀਤੀ, ਛੋਟੇ ਛੋਟੇ ਬੱਚਿਆਂ ਨੂੰ ਫੜਾਇਆ ਹਨਾ, ਬੰਦਾ ਉਹੀ ਤਰਸ ਕਰ ਲੈ।
ਲਾ ਕੇ ਕੀ ਆ ਇਹ
ਭਾਖੜਾ ਗਈ ਮਿੱਟੀ, ਸਟਾਪ ਕਰ ਲਿਓ ਮਾੜਾ ਜਿਹਾ, ਦੇਖਾਂਗੇ।
ਖੜੇ ਹੋ ਕੇ ਬਾਹਰ।
ਅਸੀਂ ਇੱਥੇ ਪਹੁੰਚ ਗਏ। ਇਹ ਹਾਂ, ਭਾਖੜਾ ਗਿਆ, ਕਿੰਨਾ ਸੋਹਣਾ ਪਾਣੀ ਹੈਗਾ, ਦਿਖਾਉਂਦੇ ਆ ਤੁਹਾਨੂੰ, ਸਟਾਪ ਕਰਦੇ ਆ।
ਭਾਖੜਾ ਇਧਰੋਂ ਗਾਲਾਂ ਕੱਢ ਲਈਏ। ਇਧਰੋਂ ਦੇਖ ਲਾ, ਭੋਲੇ ਸ਼ੰਕਰ ਗੋਤਾਖੋਰ ਟੀਮ ਹੈ ਇਹ।
ਹੂੰ
ਆਹ ਨੰਬਰ ਜੇਕਰ ਕਈ ਵਾਰ ਕਿਸੇ ਦਾ ਡਿੱਗ ਜਾਂਦਾ ਤਾਂ ਉਹਨੂੰ ਬੁਲਾਇਆ ਜਾਂਦਾ।
ਹਾਂ,
ਇੱਧਰ ਭਾਖੜਾ ਨਹਿਰ ਆ ਗਈ, ਆਹ ਉਹਨਾਂ ਨੰਬਰ ਲਿਖਿਆ
ਦੇਖ ਲੈਂਦੇ ਆ ਨਾ ਦੋ ਕੁ ਮਿੰਟ ਰੁਕ ਕੇ।
ਆ। ਭਾਖੜਾ ਦਾ ਹੈਗਾ ਜੀ ਪੁਲ ਤੇ ਭਾਖੜਾ ਨਹਿਰ ਜਾਂਦੀ ਅੱਗੇ, ਇਹ ਇਹ ਲੰਘ ਜਾਂਦੀ ਅੱਗੇ ਹਰਿਆਣਾ ਰਾਜਸਥਾਨ ਨੂੰ। ਦੇਖ ਕਿੰਨੀ ਚੌੜਾਈ ਇਹਦੀ ਆ। ਕਈ ਵਾਰੀ ਕੋਈ ਇੰਸੀਡੈਂਟ ਹੋ ਜਾਂਦਾ ਵੀ ਕੋਈ ਬੰਦਾ ਵਗੈਰਾ ਚੜ੍ਹ ਗਿਆ ਹੁੰਦਾ ਤਾਂ ਭੋਲੇ ਸ਼ੰਕਰ ਗੋਤਾਖੋਰ ਟੀਮ ਦਾ ਇਹ ਨੰਬਰ ਵੀ ਲਿਖ ਕੇ ਰੱਖਿਆ ਹੋਇਆ ਇੱਥੇ। ਬਾਹਲਾ ਅੱਗੇ ਨਾ ਜਾਇਓ ਓਏ। ਦੇਖ ਪਾਣੀ ਕਿੰਨਾ ਪਿਆ, ਬਲੂ ਕਲਰ ਪਾਣੀ ਹੈ ਪੂਰਾ। ਹੂੰ ਆਇਆ ਨਹਿਰ ਆ ਖੜਿਆ ਸਾਡੇ ਉਂਗਲ ਵੇਲੇ ਹੋਰੀ।
ਹਾਂਜੀ, ਫੋਟੋ ਵਗੈਰਾ ਖਿੱਚ ਲਈਆਂ ਸੀ ਅਸੀਂ, ਹੁਣ ਜਾ ਰਹੇ ਆ। ਤਾਂ ਹੱਲ ਹੀ ਨਹੀਂ ਸੀ ਉੱਥੇ ਨੇੜੇ ਜਾਂਦੀ ਆ ਪਾਣੀ ਦੇ।
ਨੇੜੇ ਵੀ ਨਹੀਂ ਲੱਗਾ ਮੈਂ ਦਸ ਫੁੱਟ ਪਹਿਲਾਂ ਹੀ ਦਸ ਫੁੱਟ ਇੱਧਰ ਆ ਜਾ, ਇੱਧਰ ਹੋ ਜਾ।
ਹੋਰ ਐਵੇਂ ਪੈਰ ਪੂਰ ਸਲਿੱਪ ਕਰ ਗਿਆ। ਉਹ ਲੱਭੂਗੇ ਇੱਥੇ, ਭੋਲੇ ਨੂੰ ਬੁਲਾਉਣਾ ਪੈਣਾ।
ਨਹੀਂ ਸਲਿੱਪ ਕਰਦਾ ਹੈ।
ਹੈਲੋ, ਭੋਲੇ ਸ਼ੰਕਰ ਨੂੰ ਬੁਲਾਉਣਾ ਪੈਣਾ, ਉਹ ਨਾਂ ਲਿਖਿਆ ਜਿਹੜਾ।
ਆਹ ਦੇਖ ਪਾਣੀ ਇੱਧਰ ਜਾ ਰਿਹਾ। ਇਹ ਜਾਂਦੀ ਹੈ ਕਿ ਪਟਿਆਲੇ ਨੂੰ ਕਿ ਉਹ ਪਿਛਲੇ ਵਾਲੀ ਜਾਂਦੀ ਆ?
ਕਿੰਨੀ ਪਿਆਰੀ ਨਹਿਰਾਂ।
ਉਹੀ ਤਾਂ ਹੈਗੀ ਲੱਗਦਾ ਇਹ।
ਨਹੀਂ, ਇਹ ਹੋਰ ਨਹੀਂ ਹੈਗੀ, ਇਹ ਹੋਰ ਹੈ।
ਜੈ ਹੋ
ਹਾਂ, ਇਹ ਵੀ ਬਦਲ ਬਲੂ ਕਲਰ ਦਾ ਪਾਣੀ ਆ।
ਇਹਦਾ ਪਾਣੀ ਵੀ ਨੀਲਾ ਗਾ। ਇਹ ਵੀ ਉਹੀ ਹੈਗਾ।
ਇੰਨਾ ਸੋਹਣਾ ਸੋਹਣਾ ਪਾਣੀ ਹੈਗਾ।
ਜਿਹੜੀ ਤਾਂ ਸਮੇਂ ਪਿੱਛੇ ਆ ਗਿਆ। ਪਹਾੜ ਸਮਝਦੇ ਹੁੰਦੇ ਤੇ ਨਾ।
ਹੂੰ,
ਮੈਂ ਕਿਹਾ ਮੇਰੀ ਫੇਵਰੇਟ
ਇੱਧਰ ਹੀ ਜਾਣਾ
ਲਗਾ ਤਾਂ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੁਰੰਗ ਆ ਗਿਆ, ਸੁਰੰਗ।
ਸੁਰੰਗਾ।
ਪੜ ਕੇ ਪੁੱਡਾ ਪੁਲਾ ਏਡਾ ਪੁੱਲ ਵੀ ਹੁੰਦਾ।
ਹੂੰ, ਇਹ ਆ ਗਿਆ ਫਤਿਹਗੜ੍ਹ ਸਾਹਿਬ ਇੱਧਰ ਆ। ਅੱਛਾ, ਛੇ ਕਿਲੋਮੀਟਰ ਆ।
ਪਿੰਕੀ ਟੀ
ਆਹ ਜਿਹੜੀ ਹਾਈਟ ਜਿਹੀ ਉੱਚੀ ਆ ਗਈ ਸ਼ਹਿਰ ਸਾਹਮਣੇ ਅਸੀਂ ਦੇਖਿਆ। ਸ਼ਹਿਰ ਕਹਿੰਦੀ ਆ ਮੇਰੀ ਫੇਵਰੇਟ ਜਗ੍ਹਾ ਆ ਗਈ। ਸਰਹੰਦ ਪਹੁੰਚ ਗਏ।
Ambala,
Ambala, Fatehgarh Sahib, Ropar railway station Sirhind ਇਹ ਇੱਧਰ ਹੀ ਆ।
Fatehgarh Sahib, Ropar railway station, Sirhind. Sirhind ਆ ਗਏ ਆਪਾਂ।
ਖੋਲਦੀ ਹੈ।
Welcome to Sirhind.
ਆ ਗਏ।
ਹੋਰ ਪਿੰਦਰ ਜਵੈਲਰਸ,
ਉਰੇ ਆਪਾਂ ਉਹ ਉਹ ਖਾਂਦੇ ਸੀਗੇ ਆਪਾਂ ਨੇ ਫੈਟ ਬਾਈ।
ਮੋਰਿੰਡਾ, ਰੋਪੜ।
ਆਮ ਖਾਸ ਬਾਗ ਗਿਆ ਨਾ।
ਹੂੰ, ਇੱਧਰ ਆ ਗਈ ਟੋਡਰਮਲ ਦੀ ਹਵੇਲੀ। ਆ ਰਸਤਾ ਜਾਂਦਾ ਇੱਧਰ
ਹਾਏ
ਜਾਵਾਂਗੇ,
ਹੀ ਆਮ ਖਾਸ ਬਾਗ ਆ।
ਮਮਾ, ਜਾਵਾਂਗੇ ਡਾਕਟਰ ਵਾਲੇ ਹੋਏ।
ਹੂੰ, ਹਾਂ, ਜਾ ਆਵਾਂਗੇ। ਵੈਸੇ ਅਸੀਂ ਦੇਖੀ ਹੋਈ ਆ।
ਫੇਰ ਜਾਵਾਂਗੇ ਆਮ ਖਾਸ ਬਾਗ ਚ।
ਹੂੰ,
ਸਾਰੇ ਕਿਤੇ ਜਾਵਾਂਗੇ ਤੂੰ, ਸਾਰੇ ਕਿਤੇ।
ਯੂਕੇ।
ਯੂਕੇ ਵੀ ਜਾਵਾਂਗੇ।
ਯੂਕੇ ਤਾਂ ਮੈਂ ਨਹੀਂ ਦੱਸ ਜਾਂਦਾ।
ਲੰਬਾਈ ਵੀ ਬਹੁਤ ਜ਼ਿਆਦਾ ਗਈ ਇਹਦੀ ਪੁਲ ਦੀ, ਹਾਈਟ ਵੀ ਬਹੁਤ ਜ਼ਿਆਦਾ।
ਚੜਾਈ ਵੀ ਬਹੁਤ ਜ਼ਿਆਦਾ ਹੈ। ਇਹ ਰੇਲਵੇ ਸਟੇਸ਼ਨ ਆ ਗਿਆ।
ਹਾਂ
ਵਾਓ, ਦੇਖ ਕਿੰਨਾ ਮਜ਼ਾ ਆ ਰਿਹਾ, ਦੇਖਿਓ
ਹਾਂ, ਰੇਲਵੇ ਸਟੇਸ਼ਨ ਆ ਸਰਹੰਦ ਦਾ।
Railway station.
ਆਪਾਂ ਉਰੇ ਆਏ ਸੀ ਡੈਡੀ।
ਵਾਓ,
ਹੂੰ, ਹਾਂ, ਆਪਾਂ ਆਏ ਸੀ, ਇੱਧਰ ਦੀ ਲੰਘੇ ਸੀ।
ਇਸ ਸੁੰਦਰਤਾ ਕੋ ਫਰਮਾਓ।
ਆ ਜਾਲੀ ਜਿਹੀ ਬੜਾ ਤੰਗ ਕਰਦੇ ਮੁਰ ਨੂੰ ਬੜਾ।
ਮਾਰ ਰੋਕੀ ਹੈ ਗੱਡੀ।
ਕਾਫੀ ਲੰਬਾ ਪੁਲ ਆ ਇਹ, ਦੋ ਕਿਲੋਮੀਟਰ ਵਾਂਗੂ ਹੋਣਾ।
ਤੇ ਦੋ ਹਜ਼ਾਰ ਵਾਲ, ਪੱਚੀ ਹਜ਼ਾਰ ਵਾਲਟ ਦਾ
ਇੱਧਰ ਆਮ ਖਾਸ ਉਹ ਸੀ ਦਿਸੀ ਰਿਹਾ ਹੈਗਾ।
ਆਹ ਦੇਖਾ।
ਹਾਂ, ਬਹੁਤ ਵੱਡਾ ਬਣਿਆ ਹੋਇਆ। ਉਦੋਂ ਥੋੜਾ ਕੰਮ ਚੱਲ ਰਿਹਾ ਸੀ ਰਿਪੇਅਰਿੰਗ ਦਾ,
ਹੁਣ ਤਾਂ ਬਣ ਗਿਆ।
ਹੁਣ ਤਾਂ ਬਣ ਗਿਆ ਹੁਣ, ਪਰ ਨਾਲ ਦੀ ਨਾਲ ਕਰਦੀ ਰਹਿੰਦੇ ਨੇ ਉਹ।
ਆ ਗਿਆ ਗੁਰਦੁਆਰਾ ਸਾਹਿਬ ਸ਼ੁਰੂ ਦੇ ਵਿੱਚ ਬਾਬਾ ਬੁੱਗਾ ਜੀ। ਪਿਛਲੀ ਵਾਰ ਜਦੋਂ ਆਏ ਸੀਗੇ ਅਸੀਂ ਗੁਰੂ ਘਰ, ਸਾਨੂੰ ਘੱਟ ਦਰਸ਼ਨ, ਅਸੀਂ ਘੱਟ ਗੁਰੂ ਘਰਾਂ ਦੇ ਦਰਸ਼ਨ ਕੀਤੇ ਸੀਗੇ, ਤੇ ਇਸ ਵਾਰ ਅਸੀਂ ਜਿਹੜੇ ਸਾਰੇ ਕਰਕੇ ਜਾਵਾਂਗੇ। ਮੈਂ ਮੋਤੀ ਰਾਮ ਮਹਿਰਾ ਦਾ ਗੁਰੂ ਘਰ 'ਚ ਨਹੀਂ ਆਪਾਂ ਗਏ ਸੀ ਹਨਾ, ਤੇ ਉਦੋਂ ਸਾਨੂੰ ਇੰਨਾ ਪਤਾ ਨਹੀਂ ਸੀ, ਇਸ ਕਰਕੇ ਫਿਰ ਹੁਣ ਸਾਨੂੰ ਸਾਰੇ ਗੁਰੂ ਘਰਾਂ ਵਿੱਚ ਅਸੀਂ ਦੇਖ ਕੇ ਫਿਰ ਜਾਣਾ, ਹੁਣ ਜਾਵਾਂਗੇ। ਆ ਗਏ ਬਾਬਾ ਜੀ ਦੀ ਜਗ੍ਹਾ। ਉਹ ਬਿਲਡਿੰਗ ਦਾ ਮਤਲਬ ਖੰਡਾ ਸਾਹਿਬ ਬਣਿਆ ਹੋਇਆ ਉਹਦੇ ਹਾਂ, ਉੱਪਰ ਦਿਸ ਰਿਹਾ ਹੁਣ ਉੱਪਰ, ਉਹ ਦੇਖੋ ਉੱਪਰ ਬਣਿਆ ਹੋਇਆ ਹੈਗਾ।
ਆਹ ਗੁਰਦੁਆਰਾ ਜੋਤੀ ਸਰੂਪ ਹੈ।
ਉਹ ਕਾਰ ਪਾਰਕਿੰਗ ਆ ਗਈ ਨੀਚੇ। ਇਹ ਚੀਜ਼ਾਂ ਡਰੋਨ ਨਾਲ ਵੈਸੇ ਵੀ ਜ਼ਿਆਦਾ ਵਧੀਆ ਉਹ ਹੁੰਦੀਆਂ ਨੇ। ਉਹ ਦੇਖੋ ਦਿਸ ਰਿਹਾ ਹੈਗਾ ਗੁਰੂ ਘਰ। ਇੱਥੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੁੰਦੀ ਹੈਗੀ, ਲੰਘਣਾ ਔਖਾ ਹੁੰਦਾ। ਮਾਤਾ ਗੁਜਰੀ ਕਾਲਜ ਇਹ ਹੈਗਾ।
ਪਾਰਕਿੰਗ ਕਿੱਧਰ ਹੈ?
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ।
ਇੱਧਰ ਹੀ ਲਾ ਦਈਏ ਫਿਰ,
ਹਾਂਜੀ, ਮਾਤਾ ਗੁਜਰ ਕੌਰ ਦੀ ਯਾਦ। ਸ਼ਹਾਦਤ ਨੂੰ ਕੋਟਿ ਕੋਟਿ ਪ੍ਰਣਾਮ।
ਇੱਧਰ ਹੀ ਖੜਾ ਦਈਏ ਨਾ।
ਹਾਂਜੀ ਹਾਂ, ਇੱਧਰ ਗੱਡੀ ਆ ਰਹੀ ਹੈ। ਹੁਣ ਅਸੀਂ ਕਰ ਰਹੇ ਹਾਂਗੇ ਕਾਰ ਪਾਰਕਿੰਗ, ਤੇ ਉਸ ਤੋਂ ਬਾਅਦ ਚ ਫਿਰ ਦਰਸ਼ਨ ਕਰਕੇ ਫਿਰ ਚਲੇ ਜਾਵਾਂਗੇ।